ਹਾਂਜੀ।
ਹਾਂ, ਵੇਖੋ ਜੀ, ਸਾਰੇ ਮਸੀਹ ਭਾਈਚਾਰੇ ਨੂੰ, ਖੁਦਾ ਦੇ ਦਾਸਾਂ ਨੂੰ ਬੇਨਤੀ ਕੀਤੀ ਜਾਂਦੀ ਆ। ਇਹ ਦੇਖੋ ਕਿਸ ਹਾਲਾਤ ਦੇ ਵਿੱਚ ਇਹ ਰੱਬ ਦਾ ਪ੍ਰੇਮੀ ਸੀਗਾ, ਬੰਦਾ ਸੀ, ਚਲਾ ਗਿਆ। ਇਹ ਚੋਰੀ ਉੱਥੋਂ ਕਿ ਜਲੰਧਰ ਤੋਂ ਫੈਰਸ ਮਸੀਹ ਦੇ ਚਰਚ ਦੇ ਵਿੱਚੋਂ ਪਤਾ ਨਹੀਂ ਕਿਵੇਂ ਬੰਦਾ ਮਰ ਗਿਆ, ਕਿਵੇਂ ਲੈ ਆ ਚੁੱਕ ਕੇ ਲਿਆ ਕੇ ਤੇ ਮਖੂ ਚੋਰੀ ਨੱਪਣ ਲੱਗੇ ਸੀਗੇ।
ਇਹ ਕਿੰਨਾਂ ਦੀ ਸ਼ੈ ਤੇ ਦਫਨਾਉਣ ਲੱਗੇ ਸੀ?
ਇਹ ਜੀ ਦੂਜਾ ਆਪਣਾ ਤੇ ਪ੍ਰਗਟ ਮਸੀਹ ਹੈਗਾ ਦਾਣਾ ਮੰਡੀ ਕੁਤਬਪੁਰ ਰੋਡ ਦੇ ਵਿੱਚ ਉਹਦਾ ਚਰਚ ਆ।
ਅੱਛਾ ਜੀ।
ਉਹਦੀ ਸ਼ਹਿ ਦੇ ਨਾਲ ਆ ਸਾਰੇ ਉਹਨੇ ਮੈਂਬਰ ਆਪਦੇ ਭੇਜੇ ਆ ਤੇ ਕਬਰ ਤੇ ਕੋਈ ਕਿਤੋਂ ਬੰਦਾ ਲਿਆ ਕੇ ਕਬਰਸਤਾਨ ਦੇ ਵਿੱਚ ਲਾ ਕੇ ਕਬਰ ਕੱਢਣ ਡਏ ਨੇ। ਕਬਰ ਕੱਢਣ ਜਦੋਂ ਸਾਨੂੰ ਪਤਾ ਲੱਗਾ, ਅਸੀਂ ਪ੍ਰਸ਼ਾਸਨ ਤੱਕ ਗੱਲ ਕੀਤੀ ਆ। ਉਹ ਲੁਧਿਆਣੇ ਤੋਂ ਉਹਦੇ ਵਾਰਸ ਆਏ ਸਾਡੇ ਕੋਲੇ, ਵਾਰਸ ਆਏ, ਵਾਰਸਾਂ ਨਾਲ ਲੈ ਕੇ ਥਾਣੇ ਅਸੀਂ ਦਰਖਾਸਤ ਦਿੱਤੀ ਆ। ਤੇ ਕਿਉਂਕਿ ਥਾਣੇ ਵਾਲੇ ਵੀ ਕੋਈ ਜਿਹੜਾ ਥਾਣੇਦਾਰ ਸਾਨੂੰ ਭੇਜਿਆ ਸੀ ਉਹ ਰੱਦੂ ਬੱਦੂ ਕਰ ਰਿਹਾ ਸੀ ਗੱਲ। ਮਾਨਯੋਗ ਐਸਐਸਪੀ ਸਾਹਿਬ ਨਾਲ ਜਦੋਂ ਮੇਰੀ ਗੱਲ ਹੋਈ, ਉਹਨੇ ਗੱਲਬਾਤ ਐਸਐਸਪੀ ਸਾਹਿਬ ਨਾਲ ਕਰਕੇ ਮੈਂ
ਉਹ ਥਾਣੇਦਾਰ ਦਾ ਨਾਮ ਕੀ ਆ?
ਥਾਣੇਦਾਰ ਦਾ ਨਾਮ ਵੇਖੋ ਜੀ, ਇਹ ਜਦੋਂ ਵੀ ਐਸਐਸਪੀ ਸਾਹਿਬ ਨਾਲ ਸਾਡੀ ਗੱਲ ਹੋਈ ਆ, ਐਸਐਸਪੀ ਸਾਹਿਬ ਨੇ ਕਿਹਾ ਵੀ ਸਾਡੇ ਤੋਂ ਸਰਟੀਫਿਕੇਟ ਮੰਗਣਗੇ, ਇਹਦੀ ਪੂਰੀ ਵੈਰੀਫਾਈ ਕਰਕੇ ਤੁਸੀਂ ਫੇਰ ਇਹ ਕੰਮ ਨੂੰ ਅੱਗੇ ਦੱਬਣ ਦੇਣਾ ਤੇ ਨਹੀਂ ਤਾਂ ਇੱਥੇ ਮੁਰਦਾ ਨਹੀਂ ਦੱਬਣ ਦੇਣਾ।
ਹਾਂਜੀ।
ਮੈਂ ਮਸੀਹ ਭਾਈਚਾਰੇ ਨੂੰ, ਜਿੰਨੇ ਮੈਂ ਅਸਲ ਵੈਲਫੇਅਰ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਜ਼ਿਲ੍ਹਾ ਫਿਰੋਜ਼ਪੁਰ ਤੋਂ, ਮੈਂ ਸਾਰੀ ਆਪਣੀ ਐਸੋਸੀਏਸ਼ਨ ਨੂੰ ਕਹਿਣਾ ਹੈ ਕਿ ਐਸੋਸੀਏਸ਼ਨ ਵੀ ਇੱਥੇ ਪਹੁੰਚੇ ਕਬਰਸਤਾਨ ਦੇ ਵਿੱਚ, ਕਸੂਦਾਂ ਵਾਲੇ ਦੇ ਵਿੱਚ ਜਿੰਨੇ ਵੀ ਖੁਦਾ ਦੇ ਦਾਸ ਹੈਗੇ ਨੇ ਕਿ ਸਾਰੇ ਜ਼ਰੂਰ ਉੱਥੇ ਪਹੁੰਚੋ ਕਬਰਸਤਾਨ ਦੇ ਵਿੱਚ, ਕਿਉਂਕਿ ਇਹ ਵੇਖੋ ਟੈਂਟ ਲਾ ਰਹੇ ਨੇ, ਇਹ ਪੂਰਾ ਧਰਨਾ ਲਾ ਕੇ ਤੇ ਇਹ ਪੂਰਾ ਜੋਰੇ ਜਬਰੀ ਦੇ ਨਾਲ ਇਹ ਜਿਹੜਾ ਇੱਥੇ ਬੰਦਾ ਨੱਪ ਰਹੇ ਨੇ।
ਆ ਉੱਥੇ ਟੈਂਟ ਵੀ, ਇੱਥੇ ਉਹ ਟੈਂਟ ਵੀ ਲਾ ਰਹੇ ਉੱਥੇ।
ਅਸੀਂ ਨੱਪਣ ਨਹੀਂ ਦਿਆਂਗੇ, ਬੰਦਾ ਨਹੀਂ ਨੱਪਣ ਦਿਆਂਗੇ। ਜਿੱਥੋਂ ਦਾ ਬੰਦਾ ਹੈਗਾ, ਲੁਧਿਆਣੇ ਦਾ ਬੰਦਾ, ਉਹਦੇ ਵਾਰਸ ਆਏ ਖੜੇ ਆ, ਵਾਰਸਾਂ ਨੂੰ ਦਿੱਤਾ ਜਾਵੇ। ਵਾਰਸ ਜੋ ਮਰਜ਼ੀ ਪੋਸਟਮਾਰਟਮ ਕਰਨ ਜਾਂ ਜਿਸ ਤਰ੍ਹਾਂ ਮਰਜ਼ੀ ਕਰਨ ਤੇ ਇਹਨੇ ਵਾਰਸਾਂ ਨੂੰ ਲਾਸ਼ ਦਿੱਤੀ ਜਾਵੇ। ਮੰਨੋ ਕਿ ਪਤਾ ਨਹੀਂ ਕਿਵੇਂ ਮਾਰ ਲਿਆ ਜਾਂ ਤੇ ਭੂਤਾਂ ਕੱਢਦੇ ਕੱਢਦੇ ਮਾਰ ਦਿੱਤਾ ਇਹਨਾਂ ਨੇ, ਕੀ ਪਤਾ ਲੱਗਦਾ ਕਿਵੇਂ ਮਾਰਤਾ।
ਹਾਂਜੀ ਹਾਂਜੀ,
ਇਹਨਾਂ ਦੀ ਪੂਰੀ ਵੈਰੀਫਾਈ ਕਰੋ, ਵੈਰੀਫਾਈ ਕਰਕੇ ਤੇ ਫੇਰ ਇਹ ਜਿਹੜੀ ਲਾਸ਼ ਨੂੰ ਇਹਨਾਂ ਦੇ ਵਾਰਸਾਂ ਨੂੰ ਦਿੱਤੀ ਜਾਵੇ। ਬਲਕਿ ਇੱਥੇ ਜੋ ਮਰਜ਼ੀ ਹੋ ਜੇ, ਅਸੀਂ ਕਬਰਸਤਾਨ ਦੇ ਵਿੱਚ ਸੂਦਾਂ ਦੇ ਵਿੱਚ ਅਸੀਂ ਬੰਦਾ ਨਹੀਂ ਨੱਪਣ ਦੇਵਾਂਗੇ, ਜੋ ਮਰਜ਼ੀ ਹੋ ਜੇ।
ਠੀਕ ਹੈ ਜੀ।
ਮੇਰੇ ਵੱਲੋਂ ਸਾਰੇ ਮਸੀਹ ਭਾਈਚਾਰੇ ਨੂੰ, ਮਸੀਹ ਤੇ ਮਸੀਹ ਲੋਕਾਂ ਨੂੰ, ਮਸੀਹ ਫੌਜ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸੂਦਾਂ ਦੇ ਵਿੱਚ ਫਟਾਫਟ ਜੋ ਵੀ ਵੀਡੀਓ ਜਿਹਦੇ ਕੋਲ ਜਾਂਦੀ ਆ, ਉੱਥੇ ਸੂਦਾਂ ਦੇ ਕਬਰਸਤਾਨ ਦੇ ਵਿੱਚ ਪਹੁੰਚੋ। ਖੁਦਾ ਤੁਹਾਨੂੰ ਬਰਕਤ ਦੇਵੇ ਸਭ ਨੂੰ। ਜੈ ਮਸੀਹ।
ਜੈ ਮਸੀਹ ਦੀ।
ਸੋ ਪ੍ਰਸ਼ਾਸਨ ਨੂੰ ਇੱਥੇ ਆ ਕੇ ਪ੍ਰਸ਼ਾਸਨ ਨੇ ਬੜਾ ਸਾਡਾ ਸਾਥ ਦਿੱਤਾ। ਸੀਆਈਡੀ ਦੇ ਅਫਸਰ ਵੀ ਆਏ ਸਾਡੇ, ਉਹਨਾਂ ਵੀ ਬੜਾ ਸਾਥ ਦਿੱਤਾ ਸਾਡਾ ਆ ਕੇ, ਕਿਉਂਕਿ ਇਹ ਜਿਹੜੀ ਕਬਰ ਕੱਢ ਰਹੇ ਸੀਗੇ, ਇਹ ਲਾਸ਼ ਜਿਹੜੀ ਏ ਫੈਰਸ ਮਸੀਹ ਦੇ ਤੇ ਪ੍ਰਗਟ ਮਸੀਹ ਦੇ ਕਬਜ਼ੇ ਦੇ ਵਿੱਚ ਲਾਸ਼ ਆ। ਇਹ ਲਾਸ਼ ਨੂੰ ਰੱਦੂ ਬੱਦੂ ਕਰਨਾ ਚਾਹੁੰਦੇ ਸੀਗੇ ਕਿ ਜਦੋਂ ਰੌਲਾ ਪੈ ਗਿਆ, ਸਾਡੇ ਤੱਕ ਗੱਲ ਪਹੁੰਚੀ ਏ। ਇਹ ਲੁਧਿਆਣੇ ਤੋਂ ਉਹਨਾਂ ਦੇ ਵਾਰਸ ਸੀਗੇ, ਆਏ ਆ ਥਾਣੇ, ਅਸੀਂ ਗੱਲਬਾਤ ਕੀਤੀ ਆ ਤੇ ਅਸੀਂ ਆ ਕੇ ਤੇ ਕਬਰਸਤਾਨ ਦੇ ਵਿੱਚ ਸੂਦਾਂ ਵਾਲਿਆਂ ਚ ਆਏ ਆ। ਆ ਕੇ ਜਦੋਂ ਗੱਲਬਾਤ ਕੀਤੀ, ਆ ਕੇ ਕਬਰ ਅਸੀਂ ਬੰਦ ਕਰਾਈ ਆ। ਬੰਦ ਕਰਾ ਕੇ ਤੇ ਅਸੀਂ ਇਹ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੀ ਇਹ ਲਾਸ਼ ਆ, ਲਾਸ਼ ਮਾਲਕਾਂ ਨੂੰ ਦਿੱਤੀ ਜਾਵੇ, ਕਿ ਲਾਸ਼ ਇਹ ਨੱਪੀ ਬੈਠੇ ਨੇ, ਫਾਇਰਸ ਮਸੀਹ ਨੱਪੀ ਬੈਠਾ, ਪ੍ਰਗਟ ਮਸੀਹ ਨਾਲ ਨੱਪੀ ਬੈਠਾ ਆ। ਮਿਹਰਬਾਨੀ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਜਾਂਦੀ ਆ ਕਿ ਪੂਰੀ ਵੈਰੀਫਾਈ ਕਰਕੇ ਤੇ ਲਾਸ਼ ਇਹ ਜਿਹੜੀ ਹੈ ਲੁਧਿਆਣੇ
ਫੇਰ ਇਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇ।
ਤੇ ਲਾਸ਼ ਜਿਹੜਾ ਲੁਧਿਆਣੇ ਤੋਂ ਪਰਿਵਾਰ ਹੈ, ਇਹਨਾਂ ਨੂੰ ਲਾਸ਼ ਦਿੱਤੀ ਜਾਵੇ। ਪਤਾ ਨਹੀਂ ਕਿਸ ਹਾਲਾਤ ਦੇ ਵਿੱਚ ਉਸ ਬੰਦੇ ਦੇ ਉਸ ਨੂੰ ਤੇ ਕੁੱਟਮਾਰ ਕਰਕੇ ਜਾਂ ਉਹਨੂੰ ਦਵਾਈ ਪਾ ਕੇ ਕਿਸੇ ਤਰ੍ਹਾਂ ਉਹਨੂੰ ਮਾਰਿਆ ਗਿਆ ਆ।
ਮਾਰਿਆ ਗਿਆ।
ਪੂਰੀ ਵੈਰੀਫਾਈ ਕਰਕੇ ਤੇ ਇਸ ਪਰਿਵਾਰ ਦੇ ਜਿਹੜਾ ਸੀਗਾ ਕਿ ਇਹ ਲਾਸ਼ ਨੂੰ ਦਿੱਤਾ ਜਾਵੇ, ਕਿ ਇਹਨਾਂ ਦੋਨਾਂ ਤੇ ਤੁਰੰਤ ਇਨਕੁਆਇਰੀ ਕਰਕੇ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬੜੇ ਦੁਨੀਆ ਤੇ ਫੈਲਦੇ ਨੇ, ਇਹਨਾਂ ਹਾਲਾਤਾਂ ਤੇ ਜਿਹੜਾ ਸੀਗਾ ਕਬਜ਼ਾ ਕੀਤਾ ਜਾਵੇ। ਕਿਉਂਕਿ ਵੇਖੋ, ਜਿਨ੍ਹਾਂ ਦੇ ਤੇ ਪਰਿਵਾਰ ਇਹਨਾਂ ਦਾ ਭਾਈ ਆ ਜਾਂ ਇਹਨਾਂ ਦਾ ਕੋਈ ਵੀ ਇਹਨਾਂ ਦਾ ਰਿਸ਼ਤੇਦਾਰੀ, ਭਰਾ ਇਹਨਾਂ ਦਾ ਆ, ਅੱਜ ਇਹਨਾਂ ਦਾ ਭਰਾ ਕੋਲੋਂ ਵਿਛੜ ਗਿਆ ਤੇ ਕਿਸ ਹਾਲਾਤ ਦੇ ਵਿੱਚ ਲਾਸ਼ ਲੁਕਾਈ ਫਿਰਦੇ ਨੇ। ਲਾਸ਼ ਹੱਕ ਆ ਕਿ ਇਹਨਾਂ ਦੇ ਪਰਿਵਾਰ ਦੇ ਵੱਸ ਵਿੱਚ ਕਰਨ, ਪਰਿਵਾਰ ਜਿਵੇਂ ਮਰਜ਼ੀ ਜਾ ਕੇ ਦਫਨਾਉਣ, ਜੋ ਮਰਜ਼ੀ ਕਰਨ, ਕਿ ਇਹ ਹਾਲੇ ਤੱਕ ਲਾਸ਼ ਨਹੀਂ ਇੱਥੇ ਆਈ, ਕਿ ਇਹਨਾਂ ਨੇ ਚੋਰੀ ਸ਼ਾਇਦ ਰਾਤ ਨੂੰ ਨੱਪਣੀ ਹੋਵੇ ਜਾਂ ਕਿਵੇਂ ਹੋਣੇ। ਤੇ ਵੇਖੋ ਤੇ ਟੈਂਟ ਲਾਈ ਜਾਂਦੇ ਸੀਗੇ, ਪੂਰੀ ਤਿਆਰੀ ਕਰੀ ਜਾਂਦੇ ਸੀਗੇ, ਧਰਨਾ ਲਾ ਕੇ ਜਾਂ ਅਸੀਂ ਧੱਕੇ ਨਾਲ ਲਾਸ਼ ਦਫਨਾ ਦਈਏ। ਇੱਥੇ ਜਿਹੜੇ ਮਸੀਹ ਭਾਈਚਾਰਾ ਜਿਹੜਾ ਪੋਟਾ ਪੋਟਾ ਵੱਢਿਆ ਜਾਵੇਗਾ, ਪਰ ਇੱਥੇ ਲਾਸ਼ ਦੱਬਣ ਨਹੀਂ ਦਿਆਂਗੇ ਅਸੀਂ, ਕਿਉਂਕਿ ਇਹ ਜਿਹੜੀ ਇਨਕੁਆਇਰੀ ਕਰਕੇ ਐਸਐਸਪੀ ਸਾਹਿਬ ਨਾਲ ਹੁਣੇ ਗੱਲ ਹੋਈ ਸੀਗੀ, ਐਸਐਸਪੀ ਸਾਹਿਬ ਕਹਿੰਦੇ ਸੀ ਵੀ ਇਨਕੁਆਇਰੀ ਕਰਕੇ ਅਸੀਂ ਸਾਰਾ ਕੁਝ ਵੈਰੀਫਾਈ ਕਰਕੇ ਤੇ ਫਿਰ ਅਸੀਂ ਗੱਲ ਕਰਾਂਗੇ। ਕਿ ਐਸਐਸਪੀ ਸਾਹਿਬ ਵੀ ਇਨਕੁਆਇਰੀ ਕਰ ਰਹੇ ਨੇ, ਇਹਨਾਂ ਦੇ ਅਫਸਰ ਵੀ ਇਨਕੁਆਇਰੀ ਕਰ ਰਹੇ ਨੇ। ਇਨਕੁਆਇਰੀ ਕਰਕੇ ਤੇ ਇਹ ਜਿਹੜੀ ਲਾਸ਼ ਜਿਹੜੀ ਹੈ ਇਹਨਾਂ ਨੂੰ ਮਾਲਕਾਂ ਨੂੰ ਦਿੱਤੀ ਜਾਵੇ, ਲੁਧਿਆਣੇ ਤੋਂ ਜਿਹੜੇ ਵਾਰਸ ਨੇ ਦਿੱਤੀ ਜਾਵੇ। ਪਤਾ ਨਹੀਂ ਲਾਸ਼ ਇੱਥੇ ਮਖੂ ਡੇਰੇ ਦੇ ਵਿੱਚ ਰੱਖੀ ਹੋਈ ਇਹਨਾਂ ਨੇ ਕਿ ਲੁਧਿਆਣੇ ਲਾਸ਼ ਰੱਖੀ ਹੈ ਜਾਂ ਕਿਤੇ ਕਿਸੇ ਪਿੰਡ ਵਿੱਚ ਲਾਸ਼ ਰੱਖੀ ਹੈ। ਵੈਰੀਫਾਈ ਕਰਕੇ ਲਾਸ਼ ਇਹਨੂੰ ਦਿੱਤੀ ਜਾਵੇ। ਸਾਰੇ ਮਸੀਹ ਭਾਈਚਾਰੇ ਨੂੰ, ਸਾਰੇ ਪ੍ਰਸ਼ਾਸਨ ਨੂੰ ਤੇ ਸਾਰੇ ਵਰਲਡ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੂਰੀ ਫਾਲੋ ਕਰੋ, ਪੂਰੀ ਇਹ ਵੀਡੀਓ ਨੂੰ ਲਾਈਕ ਕਰਕੇ ਤੇ ਤੁਸੀਂ ਗਰੁੱਪਾਂ ਦੇ ਵਿੱਚ ਪਾ ਕੇ ਤੇ ਕਰੋ ਕਿ ਇਹੋ ਜਿਹੇ ਹਾਲਾਤ ਜਿਹੜੇ ਵੇਖੋ, ਅਸੀਂ ਇੱਕ ਸਾਫ਼ ਸੁਥਰੇ ਮਸੀਹ ਲੋਕ ਆ, ਸਾਫ਼ ਸੁਥਰੇ ਇਹੋ ਜਿਹੇ ਲੋਕ ਵਿੱਚ ਵੜ ਕੇ ਤੇ ਹਾਲਾਤਾਂ ਨੂੰ ਖਰਾਬ ਕਰਦੇ ਨੇ। ਇਹਨਾਂ ਹਾਲਾਤਾਂ ਨੂੰ ਖਰਾਬ ਕਰਨ ਵਾਲਾ ਅਸੀਂ ਸਖਤ ਨਿੰਦਿਆ ਕਰਦੇ ਹਾਂ। ਮੇਰੇ ਵੱਲੋਂ ਸਭ ਨੂੰ ਜੈ ਮਸੀਹ ਕੀ, ਬਹੁਤ ਬਹੁਤ ਧੰਨਵਾਦ।